ਅਸੀਂ Serve Humanity Serve God charitable trust Madanheri, ਜ਼ਿਲ੍ਹਾ ਮੋਹਾਲੀ ਤੋਂ ਬੋਲਦੇ ਹਾਂ। ਇੱਥੇ ਸਪਾਈਨਲ ਕੋਰਡ ਪੇਸ਼ੈਂਟ ਦਾ ਟ੍ਰੀਟਮੈਂਟ ਕੀਤਾ ਜਾਂਦਾ ਆ। ਪਹਿਲਾਂ ਉਹਨਾਂ ਦੇ ਬੈੱਡ ਸੋਰ ਠੀਕ ਕੀਤੇ ਜਾਂਦੇ ਨੇ।
मेरे घर वालों ने हर जगह मेरा इलाज करवाया, बट मुझे कोई भी आराम नहीं मिला। मेरे बेड सोर हो गए। बहुत ज़्यादा कर्जा भी हो चुका है घर वालों के सिर पे।
ਆਓ ਅਸੀਂ ਆਪਣੇ ਸਾਥੀਆਂ ਭੈਣਾਂ ਨਾਲ ਮਿਲਦੇ ਹਾਂ। ਆਓ, ਸਾਡੇ ਕੋਲ ਇਹ ਭੈਣ ਨੇਪਾਲ ਤੋਂ ਆਏ ਨੇ। ਇਹ ਤਿੰਨ ਮਹੀਨੇ ਇਹਨਾਂ ਦਾ ਕਿੱ- ਕਿੱਦਾਂ ਟ੍ਰੀਟਮੈਂਟ ਹੋਇਆ। ਕਿੱਦਾਂ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਸਾਂਝਾ ਕਰੋ। ਇਹ ਵੀਰ ਜੀ ਸਾਡੇ ਰਾਜਸਥਾਨ ਤੋਂ ਹੈਗੇ ਨੇ। ਇਹਨਾਂ ਦੇ ਬੈੱਡ ਸੋਲ ਹੋਏ ਸੀਗੇ। ਇਹਨਾਂ ਨੂੰ ਤਿੰਨ ਮਹੀਨੇ ਹੋ ਗਏ ਇੱਥੇ ਆਇਆਂ ਨੂੰ। ਹੁਣ ਇਹਨਾਂ ਦੇ ਬੈੱਡ ਸੋਲ ਐਨ ਚੰਗੀ ਤਰ੍ਹਾਂ ਠੀਕ ਹੋ ਗਏ ਨੇ। ਹੁਣ ਇਹਨਾਂ ਦੀ ਥੈਰੇਪੀ ਕਰਵਾਈ ਜਾਂਦੀ ਆ। ਥੈਰੇਪੀ ਨਾਲ ਇਹਨਾਂ ਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ ਆ।
ਕਿੰਨਾ ਫਰਕ ਪਿਆ?
ਹਿਮਾਚਲ।
पंद्रह परसेंट है।
ਹਾਂ।
ਹਿਮਾਚਲ।
पंद्रह परसेंट।
ਆਏ ਥੇ ਬੈੱਡ ਸੋਰ ਮੇ ਤੇ ਪੂਰੇ?
हाँ।
ਹਾਂ।
हाँ जी।
ਵਿਆਹ ਭਿਆਨਕ ਜ਼ਖਮ ਆ। ਭਾਈ ਦੱਸ ਦਿਓ, ਸ਼ੇਅਰ ਸੰਗਤ ਸ਼ੇਅਰ ਜ਼ਰੂਰ ਕਰੋ ਪਲੀਜ਼। ਅਸੀਂ ਕਿੱਥੇ ਖੜੇ ਆ?
Serve Humanity Serve God charitable trust, Madanheri, ਜ਼ਿਲ੍ਹਾ ਮੋਹਾਲੀ।
ਖਰੜ ਦੇ ਨੇੜੇ ਹੈ ਨਾ?
ਹਾਂਜੀ।
ਤੇ ਸੰਗਤ ਜੀ, ਤੁਸੀਂ ਸ਼ੇਅਰ ਜ਼ਰੂਰ ਕਰਨਾ, ਤੁਹਾਡੇ ਸ਼ੇਅਰ ਦੀ ਬਹੁਤ ਜ਼ਿਆਦਾ ਅਹਿਮੀਅਤ ਹੈ। ਆ ਭੈਣ ਵੰਸ਼ਿਕਾ, ਕਿਹੜੇ ਸ਼ਹਿਰ ਤੋਂ ਸੀ ਆਪਾਂ?
ਨਵਾਂ ਸ਼ਹਿਰ।
ਨਵਾਂ ਸ਼ਹਿਰ ਤੋਂ ਨਾ। ਤੇ ਕਿਰਪਾ ਕਰਕੇ ਆ ਭੈਣ ਨੇ ਵੀਡੀਓਜ਼ ਦੇਖੇ ਤਾਂ ਹੀ ਜ਼ਿੰਦਗੀ 'ਚ ਬਦਲਾਅ ਆ ਰਿਹਾ ਨਾ। ਤੁਸੀਂ ਸਾਂਝੇ ਜ਼ਰੂਰ ਕਰ ਦਿਓ। ਭੈਣੇ, ਅਪ ਟੂ you, ਤੁਸੀਂ ਹੀ ਦੱਸਣਾ ਅੱਜ। ਮੈਂ ਚਾਹੁੰਦਾ ਕਿ ਤੁਸੀਂ ਭੈਣ ਨੂੰ ਜ਼ਰੂਰ ਸਪੋਰਟ ਕਰ ਰਹੇ ਹੋ।
ਹਾਂਜੀ।
ਭੈਣ ਇਸ ਸੈਂਟਰ ਤੋਂ ਲਾਈਵ ਵੀਡੀਓ ਰਿਕਾਰਡ ਕਰ ਰਹੀ ਹੈ। ਜੇ ਤੁਸੀਂ ਅਹ, ਕੁੜੀਆਂ ਨੂੰ, ਭੈਣਾਂ ਨੂੰ, ਵਿਮਨਸ ਨੂੰ ਅੱਗੇ ਵਧਾਉਣਾ ਚਾਹੁੰਦੇ ਹੋ, ਭੈਣ ਉਹਨਾਂ ਨੂੰ ਸਪੋਰਟ ਕਰਨਾ ਚਾਹੁੰਦੇ ਆ, ਮੈਂ ਵੀ ਲਾਈਵ ਵੀਡੀਓ ਰਿਕਾਰਡ ਕਰ ਸਕਦਾ ਸੀ। ਕਾਫੀ ਟਾਈਮ ਹੋ ਗਿਆ ਸੀ, ਲੋਕ ਮੇਰੇ ਸਾਥੀ ਪੁੱਛਦੇ ਰਹਿੰਦੇ, ਯਾਰ ਸੈਂਟਰ ਤੇ ਕੀ ਹਾਲ ਹੈ, ਲਾਈਵ ਵੀਡੀਓ ਜ਼ਰੂਰ ਰਿਕਾਰਡ ਕਰੀਏ। ਮੈਂ ਕਿਹਾ ਬਾ ਟਾਈਮ ਨਹੀਂ ਲੱਗਦਾ, ਫਿਰੋਜ਼ਪੁਰ ਫਲੱਡ ਦੀ ਸੇਵਾ ਦੇ ਵਿੱਚ ਲਗਾਤਾਰ ਬਿਜ਼ੀ ਸੀਗੇ। ਤੇ ਮੈਂ ਭੈਣ ਨੂੰ ਕਿਹਾ, ਭੈਣੇ ਤੂੰ ਬਣਾ ਅੱਗੇ ਵੀਡੀਓ, ਹਨਾ। ਸਾਂਝਾ ਜ਼ਰੂਰ ਕਰਨਾ, ਦੇਖਣਾ ਪੂਰਾ, ਤਾਂ ਕਿ ਸਪਾਈਨਲ ਕਾਰਡ ਇੰਜਰੀ, ਜਿਨ੍ਹਾਂ ਨੂੰ ਆਪਾਂ ਦੇਸੀ ਭਾਸ਼ਾ ਜਾਣਦੇ ਆ ਰੀੜ੍ਹ ਦੀ ਹੱਡੀ ਟੁੱਟ ਗਈ ਨਾ, ਭੈਣ ਹੀ ਬਣਾਊਗੀ। ਕਮੈਂਟ ਜ਼ਰੂਰ ਕਰਨੇ, ਦੱਸਣਾ ਤੁਸੀਂ ਕਿਹੜੇ ਕਿਹੜੇ ਸ਼ਹਿਰ ਤੋਂ ਇਹ ਵੀਡੀਓ ਦੇਖ ਰਹੇ ਹੋ। ਭੈਣੇ ਤੁਸੀਂ ਬਣਾਉਣਾ, ਗੱਲ ਕਰੋ।
ਇਹ ਵੀਰ ਜੀ ਸਾਡੇ ਹਿਮਾਚਲ ਤੋਂ ਨੇ। ਇਹਨਾਂ ਦੇ ਇੰਨੇ ਜ਼ਿਆਦਾ ਬੈੱਡ ਸੋਰ ਖਤਰਨਾਕ ਹੋਏ ਸੀਗੇ। ਜਿਹੜੇ ਬੈੱਡ ਸੋਰ ਬੈੱਡ ਸੋਰ ਹੁੰਦੇ ਨੇ, ਉਹ ਇੰਨੇ ਜ਼ਿਆਦਾ ਇਨਫੈਕਸ਼ਨ ਹੁੰਦੇ ਨੇ ਕਿ ਬੰਦੇ ਦੀ ਮੌਤ ਤੱਕ ਵੀ ਹੋ ਸਕਦੀ ਹੈ। ਇੱਥੇ ਇਹਨਾਂ ਦਾ ਬੈੱਡ ਸੋਰ ਟ੍ਰੀਟਮੈਂਟ ਕੀਤਾ ਜਾਂਦਾ ਆ। ਆਓ ਪੁੱਛਦੇ ਇਹਨਾਂ ਦੇ ਬੈੱਡ ਸੋਰ ਹੁਣ ਕਿੱਦਾਂ ਦੇ ਹੈਗੇ ਆ।
ਜੀ ਬਿਲਕੁਲ ਠੀਕ ਹੋ ਗਏ ਜੀ, ਬਿਲਕੁਲ ਜ਼ੀਰੋ। ਜ਼ੀਰੋ ਸਾਈਜ਼।
ਤੁਹਾਡੇ ਬੈੱਡ ਸੋਰ ਕਿੰਨੇ ਸੀਗੇ ਵੀਰ ਜੀ ਜਦੋਂ ਤੁਸੀਂ ਇੱਥੇ ਆਏ ਸੀਗੇ?
ਮੇਰੇ ਬੈੱਡ ਸੋਲ ਜੀ ਇੰਨਾ ਹੱਥ ਹੁੰਦੇ ਸੀ।
ਦੇਖੋ ਤੁਸੀਂ ਸੁ- ਅਹ ਤੁਸੀਂ ਬਲੀਵ ਵੀ ਨਹੀਂ ਕਰ ਸਕਦੇ ਕਿ ਇੰਨੇ ਜ਼ਿਆਦਾ ਇਹਨਾਂ ਦੇ ਬੈੱਡ ਸੋਰ ਡੂੰਘੇ ਸੀਗੇ ਤੇ ਹੁਣ ਇਹ ਐਨ ਬਿਲਕੁਲ ਠੀਕ ਹੋ ਗਏ ਨੇ। ਬਸ ਹੁਣ ਇਹ ਆਪਣੀ ਸਿਟਿੰਗ ਕਰਦੇ ਨੇ। ਇਹ ਸਾਡੀ ਭੈਣ ਹੁਸ਼ਿਆਰਪੁਰ ਸਾਈਡ ਤੋਂ ਹੈਗੀ ਆ। ਇਸ ਭੈਣ ਦੇ ਡਾਕਟਰ ਵੱਲੋਂ ਗਲਤ ਇੰਜੈਕਸ਼ਨ ਲੱਗਣ ਕਰਕੇ ਇਹਨਾਂ ਦੇ ਦਿਮਾਗ ਡੈੱਡ ਹੋ ਗਿਆ ਸੀ, ਬਟ ਹੁਣ ਇੱਥੇ ਇਹਨਾਂ ਦਾ ਇੰਨਾ ਵਧੀਆ ਟ੍ਰੀਟਮੈਂਟ ਕੀਤਾ ਜਾਂਦਾ ਆ, ਹੁਣ ਇਹ ਕਾਫੀ ਇਹਨਾਂ ਦੇ ਵਿੱਚ ਫਰਕ ਆ। ਪਲੀਜ਼ ਕਿਰਪਾ ਤੋਂ ਕਿਰਪਾ ਕਰਕੇ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਸਾਂਝੇ ਕਰੋ ਕਿ ਜਿੰਨੇ ਵੀ ਸਾਡੇ ਭੈਣ ਭਰਾ ਆਪਣੇ ਘਰਾਂ ਵਿੱਚ ਬੇਹਾਲਤ ਬੈਠੇ ਨੇ, ਉਹ ਜਲਦੀ ਤੋਂ ਜਲਦੀ ਇੱਥੇ ਆ ਕੇ ਆਪਣਾ ਟ੍ਰੀਟਮੈਂਟ ਕਰਾਉਣ। ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕੀਤਾ ਜਾਵੇ।
ਭਾਈ, ਟ੍ਰੀਟਮੈਂਟ ਦੇ ਪੈਸੇ ਲੱਗਦੇ ਕੋਈ?
ਨਹੀਂ, ਇਹ ਟ੍ਰੀਟਮੈਂਟ ਇੱਥੇ ਐਨ ਫ੍ਰੀ ਹੈ ਬਿਲਕੁਲ। ਖਾਣਾ ਪੀਣਾ ਜੋ ਵੀ ਤੁਹਾਡਾ ਟ੍ਰੀਟਮੈਂਟ ਐਨ ਬਿਲਕੁਲ ਫ੍ਰੀ ਕੀਤਾ ਜਾਂਦਾ ਹੈ, ਕੋਈ ਪੈਸਾ ਨਹੀਂ ਲੱਗਦਾ ਹੈਗਾ। ਆ ਸਾਡੀ ਬੀਬੀ ਜੀ ਅੰਮ੍ਰਿਤਸਰ ਤੋਂ ਨੇ, ਇਹਨਾਂ ਨੂੰ ਆਪਣੇ ਪਰਿਵਾਰ ਵੱਲੋਂ ਠੁਕਰਾਇਆ ਗਿਆ। ਆਓ ਆਪਣੀ ਬੀਬੀ ਜੀ ਨਾਲ ਅਸੀਂ ਗੱਲ ਕਰਦੇ ਹਾਂ। ਬੀਬੀ ਜੀ, ਦੱਸੋ ਕਿੱਦਾਂ ਹੁਣ ਠੀਕ ਹੈ? ਇੱਥੇ ਤੁਹਾਨੂੰ ਕਿੱਦਾਂ ਰੱਖਦੇ ਨੇ?
ਹਾਂਜੀ, ਹੁਣ ਬਹੁਤ ਸੋਹਣਾ, ਬਹੁਤ ਠੀਕ ਠਾਕ ਮੇਰਾ ਬਹੁਤ।
ਤੁਹਾਨੂੰ ਰੋਟੀ ਪਾਣੀ ਦਾ ਕੋਈ ਪੈਸੇ ਲੈਂਦੇ ਨੇ ਤੁਹਾਤੋਂ?
ਨਹੀਂ, ਕੁਛ ਨਹੀਂ ਲੈਂਦੇ ਮੇਰੇ ਕੋਲ ਤੇ, ਕੁਛ ਵੀ ਨਹੀਂ ਲੈਂਦੇ, ਸਾਰਾ ਕੁਛ ਦਿੰਦੇ, ਦਵਾਈ ਵੀ ਦਿੰਦੇ। ਮੇਰਾ ਦਸ ਲੱਖ ਰੁਪਈਆ ਲਾ ਕੇ ਮੇਰਾ ਇਲਾਜ ਵੀ ਕਰਾਇਆ ਇਹਨਾਂ ਨੇ, ਮੇਰਾ ਸਿਰ ਤੇ ਪਵਾਇਆ ਔਰ ਬਹੁਤ ਧਿਆਨ ਨਾਲ ਰੱਖਦੇ ਆ, ਮੈਨੂੰ ਪਿਆਰ ਨਾਲ ਰੱਖਦੇ ਆ, ਬਹੁਤ ਇੱਜ਼ਤ ਕਰਦੇ ਆ, ਬਹੁਤ ਸੇਵਾ ਕਰਦੇ ਆ।
ਹਾਂਜੀ, ਹੁਣੇ ਅਸੀਂ ਇਸ ਬੀਬੀ ਜੀ ਨਾਲ ਗੱਲ ਕੀਤੀ ਆ, ਇਹਨਾਂ ਨੂੰ ਪਰਿਵਾਰ ਵੱਲੋਂ ਠੁਕਰਾਇਆ ਗਿਆ, ਇੱਥੇ ਇਹਨਾਂ ਦਾ ਐਨ ਵਧੀਆ ਤਰੀਕੇ ਨਾਲ ਟ੍ਰੀਟਮੈਂਟ ਕੀਤਾ ਜਾਂਦਾ ਆ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਂਝਾ ਕਰੋ। ਆਓ ਅਸੀਂ ਇਸ ਭੈਣ ਨਾਲ ਗੱਲ ਕਰਦੇ ਹਾਂ। ਭੈਣ ਨੇਪਾਲ ਤੋਂ ਨੇ ਆਏ ਨੇ।
ਮੈਨੂੰ ਹੁਣੇ ਹੁਣੇ ਦੱਸਿਆ ਕਿ ਇਹ ਬੋਲਣ ਲੱਗ ਗਏ।
ਦੇਖੋ, ਹੁਣ ਇਹਨਾਂ ਨੂੰ ਹਜੇ ਹਫਤਾ
ਹਾਂ।
पहले नाक से सांस नहीं ले पा रही थी, अब सांस ले पा रही हूँ।
ਹੀ ਹੋਇਆ ਆਇਆ ਹੋਇਆ ਇੱਥੇ ਆਇਆ ਨੂੰ, ਤੇ ਹੁਣ ਇਹ ਬੋਲਣ ਵੀ ਲੱਗ ਪਏ ਨੇ ਐਨ ਵਧੀਆ ਤਰੀਕੇ ਨਾਲ।
अच्छा, आप क्या कर रहे हो? बस क्या कह रही थे अभी?
हाँ जी। मतलब उम, पहले नहीं बोल पा रही थी, अब बोल पा रही जी।
अब बोल पा रहे हो? हाँ, बहुत अच्छी बात है।
मतलब मैं सत्रह साल की हूँ।
कितने साल के हो आप? सत्रह साल के हो? हाँ,
जी।
पैसा लग रहा है आपका यहाँ कोई?
नहीं, कुछ भी नहीं।
कुछ भी नहीं? किसी भी दस रुपए लग रहे होंगे, सौ रुपए?
नहीं, कुछ भी नहीं।
कोई पैसा नहीं लग रहा?
नहीं।
सत्रह साल के हो ना, हो जाओगे ठीक है ना?
हाँ जी।
तो कुछ समय की बात है, आपके ट्रकोस्टमी की गले की पाइप भी बहुत जल्दी निकल जाएगी, हमें पता है इस बारे में। ठीक है, हिम्मत रखनी है। ਅ, ਯਕੀਨ ਕਰੋ, ਬੜਾ ਬ੍ਰਾਈਟ ਬੱਚਾ ਹੈ। ਮੈਂ ਅ, ਦੇਖਿਆ ਹੈ, ਅ, ਪੜ੍ਹਾਈ ਦੇ ਵਿੱਚ ਲੈ ਕੇ ਹਰ ਚੀਜ਼ ਤੋਂ ਬੜਾ ਬ੍ਰਾਈਟ ਹੈ, ਕੌਨਫੀਡੈਂਟ ਬੱਚਾ ਹੈ ਨਾ।
ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕੀਤਾ ਜਾਵੇ ਤੇ ਸ਼ੇਅਰ ਕਰੇ ਕੀਤੇ ਜਾਵੇ, ਤੇ ਜਿੱਥੇ ਵੀ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਆ, ਕਮੈਂਟਾਂ ਵਿੱਚ ਦੱਸੋ ਕਿ ਇਹ ਵੀਡੀਓ ਤੁਸੀਂ ਕਿੱਥੋਂ ਦੇਖ ਰਹੇ ਆ, ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ। ਆਓ ਅਸੀਂ ਹੁਣ ਅਗਲੇ ਫੀਮੇਲ ਵਾਰਡ 'ਚ ਦੇਖਦੇ ਹਾਂ। ਇੱਥੇ ਸਾਡੇ ਕੋਲ ਬਹੁਤ ਸਾਰੀਆਂ ਭੈਣਾਂ ਅਲੱਗ-ਅਲੱਗ ਸ਼ਹਿਰਾਂ ਤੋਂ ਆ ਰਹੀਆਂ ਨੇ ਤੇ ਉਹਨਾਂ ਦਾ ਅਲੱਗ-ਅਲੱਗ ਟ੍ਰੀਟਮੈਂਟ ਕੀਤਾ ਜਾਂਦਾ ਆ। ਇਹ ਸਾਡੇ ਭੈਣ ਅਮਨਦੀਪ ਕੌਰ ਨੇ, ਇਹਨਾਂ ਨੂੰ ਇੱਥੇ ਦੋ ਸਾਲ ਹੋ ਗਏ ਆਪਣਾ ਟ੍ਰੀਟਮੈਂਟ ਕਰਾਉਂਦੇ ਹੋਏ। ਇਹਨਾਂ ਦੇ ਬਹੁਤ ਜ਼ਿਆਦਾ ਬੈੱਡ ਸੋਰ ਸੀਗੇ ਤੇ ਇਹ ਬਹੁਤ ਜ਼ਿਆਦਾ ਡਿਪਰੈਸ਼ਨ ਵਿੱਚ ਵੀ ਰਹਿੰਦੇ ਸੀਗੇ। ਡਿਪਰੈਸ਼ਨ ਤੁਸੀਂ ਸੋਚ ਵੀ ਨਹੀਂ ਸਕਦੇ, ਡਿਪਰੈਸ਼ਨ ਮਤਲਬ ਆਪਣੇ ਆਪ ਨੂੰ ਇਕੱਲਾ ਸਮਝਣਾ, ਕਿਸੇ ਚੀਜ਼ ਬਾਰੇ ਕੁਛ ਨਹੀਂ ਸੋਚਣਾ, ਇਕੱਲੇ ਉੱਠਣਾ ਬੈਠਣਾ, ਇਕੱਲੇ ਬਟ ਇਹਨਾਂ ਫੈਮਿਲੀ ਵੱਲੋਂ ਵੀ ਸਪੋਰਟ ਮਿਲੀ, ਇਦਾਂ ਦੀ ਵੀ ਗੱਲ ਨਹੀਂ ਕਿ ਫੈਮਿਲੀ ਵੱਲੋਂ ਨਹੀਂ ਸਪੋਰਟ ਮਿਲੀ। ਬਟ ਹੁਣ ਇਹ ਕਾਫੀ ਜ਼ਿਆਦਾ ਆਪਣਾ ਕਰੋਸ਼ੀਆ ਵਰਕ ਕਰਦੇ ਨੇ, ਕੈਂਡਲ ਵਰਕ ਕਰਦੇ ਨੇ, ਵੀਡੀਓ ਐਡੀਟਿੰਗ ਦਾ ਕੰਮ ਕਰਦੇ, ਆਪਣੀ ਸਟੱਡੀ ਵੀ ਕੰਟੀਨਿਊ ਕਰ ਰਹੇ ਨੇ ਆਪਣੀ। ਇਹ ਇੱਥੇ ਇੰਨੀ ਜ਼ਿਆਦਾ ਇਹਨਾਂ ਨੂੰ ਸਪੋਰਟ ਮਿਲਦੀ ਆ। ਤੁਸੀਂ ਜੇਕਰ ਕੋਈ ਆਪਣੀ ਸਟੱਡੀ ਕੰਟੀਨਿਊ ਕਰਨਾ ਚਾਹੁੰਦਾ, ਕਿਸੇ ਹੋਰ ਫੀਲਡ 'ਚ ਅੱਗੇ ਜਾਣਾ, ਤਾਂ Serve Humanity Serve charitable trust ਦੀ ਟੀਮ ਅੱਗੇ ਸਾਰਿਆਂ ਨੂੰ ਵਧਾਉਂਦੀ ਆ, ਕਿਸੇ ਨੂੰ ਪਿੱਛੇ ਨਹੀਂ ਹਟਾਉਂਦੀ।
ਉਹ ਉਹ ਕੁਝ ਦੱਸਣਾ ਚਾਹੁੰਦੇ ਆਪਣੇ ਬਾਰੇ। ਕੀ ਕਰ ਰਹੇ ਹੋ?
ਹਾਂਜੀ, ਮੈਂ ਸਟੱਡੀ ਕਰ ਰਹੀ ਹਾਂ।
ਹੈਂ?
ਸਟੱਡੀ ਕਰ ਰਹੀ ਸੀ।
ਬੀਏ ਦੀ?
ਹਾਂਜੀ।
ਬਾਈ ਤਰੀਕ ਨੂੰ ਪੇਪਰ ਹੈ?
ਹਾਂਜੀ, ਬਾਈ ਨੂੰ ਐਗਜ਼ਾਮ।
ਕੀ ਬਾਤ! ਦੱਸ ਦਿਓ ਸੰਗਤ ਨੂੰ, ਬਹੁਤ ਭੈਣਾਂ ਦੇਖ ਰਹੀਆਂ ਤੁਹਾਨੂੰ ਬਰਨਾਲੇ ਤੋਂ ਲੈ ਕੇ ਸਾਰੇ।
ਹਾਂਜੀ, ਮੈਂ ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਕੌਰ ਬਰਨਾਲਾ ਤੋਂ। ਤੇ ਮੈਂ ਜੀ ਇੱਥੇ ਆ ਕੇ ਬਹੁਤ ਮੋਟੀਵੇਸ਼ਨ ਮਿਲਿਆ ਮੈਨੂੰ। ਇੱਥੇ ਆ ਕੇ ਪਹਿਲਾਂ ਮੈਂ ਆਪਣਾ ਟ੍ਰੀਟਮੈਂਟ ਕਰਵਾਇਆ ਬੈਡ ਸੋਰ ਦਾ, ਫਿਰ ਇਸ ਤੋਂ ਬਾਅਦ ਮੈਂ ਆਪਣਾ ਵੀਲਚੇਅਰ ਤੇ ਸੈਟਿੰਗ ਹੋਣਾ, ਆਪਣਾ ਸਾਰੀ ਆਪਣੀ ਕਿਰਿਆ ਕਰਨੀ ਉਹ ਸਿੱਖਿਆ। ਇਸ ਤੋਂ ਬਾਅਦ ਹੁਣ ਮੈंने ਆਪਣੀ ਪੜ੍ਹਾਈ ਵੀ ਸਟਾਰਟ ਕਰੀ। ਮੈਂ ਇੱਥੇ ਆ ਕੇ ਆਪਣਾ ਐਗਜ਼ਾਮ ਵੀ ਕਲੀਅਰ ਕਰਿਆ, ਪੀ ਐਸ ਟੈਟ ਲਾਸਟ ਈਅਰ ਦੇ ਵਿੱਚ ਮੈਂ ਕਰ ਲਿਆ ਸੀ। ਇਸ ਵਾਰ ਹੁਣ ਮੈਂ ਦੁਬਾਰਾ ਰੀਸਟਾਰਟ ਕਰੀ ਆਪਣੀ ਸਟੱਡੀ, ਬੀਏ ਦੀ ਸਟਾਰਟ ਕਰਿਆ ਤੇ ਇਸ ਤੋਂ ਬਾਅਦ ਮੈਂ ਕਲਰਕ ਦਾ ਵੀ ਕਰ ਰਹੀ ਹਾਂ, ਉਹਦੇ ਐਗਜ਼ਾਮ ਦੀ ਵੀ ਤਿਆਰੀ ਕਰ ਰਹੀ ਹਾਂ।
ਮੈਰਾਥਨ।
ਬਾਕੀ ਅਸੀਂ ਮੈਰਾਥਨ ਦੇ ਵਿੱਚ ਵੀ ਪਾਰਟੀਸਪੇਟ ਕਰਦੇ ਹਾਂ, ਕੈਲੀਗ੍ਰਾਫੀ ਵੀ ਕਰਦੇ ਹਾਂ ਤੇ ਬੁੱਕਸ ਵੀ ਪੜ੍ਹਦੇ ਹਾਂ, ਫ੍ਰੀ ਟਾਈਮ ਕਰੋਸ਼ੀਆ ਵਰਕ ਵੀ ਕਰਦੇ ਹਾਂ, ਕੈਲੀਗ੍ਰਾਫੀ ਵੀ ਕਰਦੇ ਹਾਂ, ਹਾਰਮੋਨੀਅਮ ਸਿੱਖ ਰਹੇ ਹਾਂ, ਕੀਰਤਨ ਸਿੱਖ ਰਹੇ ਹਾਂ ਜੀ। ਕਾਫੀ ਚੀਜ਼ਾਂ ਦੇ ਵਿੱਚ ਆ ਰਹੇ ਹਾਂ ਐਕਟਿਵ।
ਕੀਰਤਨ ਬਾਰੇ ਦੱਸੋ, ਕੀ ਕਰ ਰਹੇ ਹੋ?
ਹਾਂਜੀ, ਕੀਰਤਨ ਦੇ ਅਸੀਂ ਜਿਵੇਂ ਮੈਂ ਗੁਰਬਾਣੀ ਐਡੀਟਿੰਗ ਕਰ ਰਹੀ ਹਾਂ, ਵਿਦ ਅਰਥ ਵੀਡੀਓਜ਼ ਬਣਾਉਣੀ ਆ ਗੁਰਬਾਣੀ ਵਾਲੀਆਂ, ਉਸ ਦੇ ਨਾਲ ਨਾਲ ਹੁਣ ਮੈਂ ਕੀਰਤਨ ਲਈ ਲਈ ਵੀ ਆਪਣੀਆਂ ਕਲਾਸਾਂ ਲਗਾ ਰਹੀ ਹਾਂ ਜੀ। ਧੰਨਵਾਦ।
ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਸਾਂਝਾ ਕੀਤਾ ਜਾਵੇ। ਇਹ ਸਾਡੇ ਭੈਣ ਹਰਿਆਣੇ ਤੋਂ ਹੈਗੇ ਨੇ। ਇਹ ਇੱਥੇ ਪਾ- ਅਹ ਹੋ ਗਏ ਇਹਨਾਂ ਨੂੰ ਤਿੰਨ ਚਾਰ ਮਹੀਨੇ ਹੋ ਗਏ ਰਹਿੰਦਿਆਂ ਨੂੰ, ਠੀਕ ਆ। ਇਹਨਾਂ ਦੇ ਕੋਈ ਸਪਾਈਨਲ ਕੋਰਡ ਇੰਜਰੀ ਨਹੀਂ ਆ। ਪਤਾ ਨਹੀਂ ਕਿ ਇਹਨਾਂ ਦੇ ਸਪਾਈਨਲ ਕੀ ਹੈਗਾ, ਕਿੱਦਾਂ ਨਹੀਂ। ਡਾਕਟਰਾਂ ਨੂੰ ਅੱਜ ਤੱਕ ਇਹਨਾਂ ਬਾਰੇ ਪਤਾ ਨਹੀਂ ਚੱਲਿਆ ਕਿ ਇਹਨਾਂ ਕਿੱਦਾਂ ਹੋ ਗਏ। ਇਹਨਾਂ ਦਾ ਸਾਰਾ ਘਰ-ਬਾਰ ਸਭ ਕੁਝ ਇੱਕ ਤਰ੍ਹਾਂ ਦਾ ਵਿਕ ਚੱਲਿਆ, ਕੁਝ ਵੀ ਨਹੀਂ ਇੱਥੇ। ਇਹਨਾਂ ਦਾ ਫ੍ਰੀ ਟ੍ਰੀਟਮੈਂਟ ਕੀਤਾ ਜਾਂਦਾ, ਫ੍ਰੀ ਖਾਣਾ ਪੀਣਾ ਸਭ ਕੁਝ ਇੱਥੇ ਫ੍ਰੀ ਹੈਗਾ।
ਆਪਣੇ
ਆਓ ਅਸੀਂ ਇਸ ਭੈਣ ਨਾਲ ਗੱਲ ਕਰਦੇ ਹਾਂ।
ਆਪਣੇ ਬਾਰੇ ਆਪ ਹੀ ਦੱਸ ਦਿਓ, ਕਿਹੜੇ ਹਾਲਾਤਾਂ 'ਚ ਆਏ ਸੀ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ जी, मैं पानीपत से आई हूँ, मेरा नाम पूजा है। मैं आज से तीन साल पहले मेरे को स्पाइन में प्रॉब्लम हो गई थी। म- मेरे घर वालों ने हर जगह मेरा इलाज करवाया, बट मुझे कोई भी आराम नहीं मिला, मेरे बेड सोर हो गए। फिर मेरे को ना यहाँ पे पता चला, क्योंकि मैं ना घर पे अकेली रह हाँ जी, घर भी बिक गया, मतलब बहुत ज़्यादा कर्जा भी हो चुका है घर वालों के सिर पे।
घर भी बिक गया?
तो सब बोलते थे कि ये ठीक नहीं होगी, ठीक नहीं होगी। जख्म भी है ना, मैंने ना बेड सोर का इलाज काफ़ी करवाया पर कोई इम्प्रूवमेंट नहीं आया। फिर मेरे को यहाँ का पता चला सेंटर का। फिर फिर मेरे को सेंटर का पता चला है, फिर मैंने वीर जी से बात की है, फिर मैं सेंटर पे आई हूँ।
फिर?
अब मुझे बहुत ज़्यादा इम्प्रूवमेंट है।
भैन जी, कितने लाख सिर्फ बेड सोर लगा के आए हो?
पाँच छः लाख तो लग चुके हैं बेड सोर पे।
और हालात कुछ नहीं सुधरे?
नहीं नहीं।
अब कैसे हैं?
अब तो बहुत ज़्यादा इम्प्रूवमेंट है।
कितने परसेंट ठीक हो चुके?
पचास परसेंट।
पचास परसेंट हो चुके? झूठ तो नहीं कह रहे कि पैसे दिए मैंने?
हाँ जी, तीन नहीं नहीं एक नहीं नहीं, तीन महीने में ना एक तो ठीक हो गया मेरा।
हैं?
हाँ जी।
ਦੇਖੋ, ਇਸ ਭੈਣ ਦਾ ਇਹਨਾਂ ਨੇ ਪੰਜ ਲੱਖ ਰੁਪਈਆ ਬੈੱਡ ਸੋਰ ਟ੍ਰੀਟਮੈਂਟ ਤੇ ਲਾ ਲਿਆ, ਬਟ ਇਹਨਾਂ ਨੂੰ ਕੋਈ ਫਰਕ ਨਹੀਂ ਪਿਆ। ਹੁਣ ਇਹਨਾਂ ਦੇ ਇੱਥੇ ਇਹਨਾਂ ਨੂੰ ਆਏ ਤਿੰਨ ਮਹੀਨੇ ਹੋ ਗਏ, ਇਹਨਾਂ ਦੇ ਬੈੱਡ ਸੋਰ 'ਚ ਕਾਫੀ ਇੰਪਰੂਵਮੈਂਟ ਹੋ ਗਈ ਹੈ ਤੇ ਅੱਗੇ ਤੋਂ ਅੱਗੇ ਇਹ ਕਾਫੀ ਜ਼ਿਆਦਾ ਇਹਨਾਂ 'ਚ ਫਰਕ ਪੈ ਰਿਹਾ ਹੈ, ਕਾਫੀ ਜ਼ਿਆਦਾ ਫਰਕ ਪੈ ਰਿਹਾ। ਇਹ ਸਾਡੇ ਭੈਣ ਜੰਮੂ ਕਸ਼ਮੀਰ ਤੋਂ ਨੇ। ਇਹਨਾਂ ਦੇ ਬੈੱਡ ਸੋਲ, ਇਹ ਪੇੜ ਤੋਂ ਡਿੱਗ ਗਏ ਸੀਗੇ ਤੇ ਇਹਨਾਂ ਦੇ ਬਹੁਤ ਜ਼ਿਆਦਾ ਬੈੱਡ ਸੋਲ ਹੈਗੇ ਨੇ। ਹੁਣ ਇਹਨਾਂ ਦੇ ਬੈੱਡ ਸੋਲ ਟ੍ਰੀਟਮੈਂਟ ਇੱਥੇ ਕੀਤਾ ਜਾਂਦਾ ਆ। ਇਹਨਾਂ ਨੂੰ ਇੱਥੇ ਆਏ ਨੂੰ I think ਮਹੀਨਾ ਹੀ ਹੋਇਆ ਹੈ। ਅ- ਅਸੀਂ ਇਹਨਾਂ ਬਾਰੇ ਪੁੱਛਦੇ ਹਾਂ। ਹਾਂਜੀ, ਦੱਸੋ ਕਿੱਦਾਂ ਹੁਣ ਠੀਕ ਹੋ ਤੁਸੀਂ ਇੱਥੇ? ਆਪ ਠੀਕ ਹੋ ਯਹਾਂ ਪਰ?
हाँ। हाँ जी, मैं ठीक हूँ। अब अभी मुझे एक दो महीना में यहाँ का पता चला तो हम यहाँ आए। अभी अ, मुझे आराम है, बेड सोर्स में ठीक होने लगे हैं।
ਖਾਣਾ ਪੀਣਾ ਇੱਥੇ ਕਿੱਦਾਂ ਮਿਲਦਾ? ਪੈਸੇ ਲੈਂਦੇ ਤੁਹਾਡੇ ਕੋਲ?
नहीं नहीं, पैसे नहीं मिल देते हैं, फ्री में खाना मिलता है, सब कुछ फ्री में मिलता है।
ट्रीटमेंट अच्छे से होता है? केयर करते हैं कि नहीं करते?
हाँ, करते हैं, केयर करते हैं अच्छे से, सब कुछ अच्छा है।
ਹਾਂਜੀ, ਦੇਖੋ, ਇਸ ਭੈਣ ਨੂੰ ਇਹਨੇ ਦੋ ਤਿੰਨ ਜਗ੍ਹਾ ਤੋਂ ਆਪਣਾ ਬੈੱਡ ਸੋਰ ਟ੍ਰੀਟਮੈਂਟ ਕਰਵਾਉਣ ਕਰਵਾਇਆ, ਬਟ ਇਹਨੂੰ ਕੋਈ ਫਰਕ ਨਹੀਂ ਪਿਆ। ਹੁਣ ਇਹ ਇੱਥੇ ਆਏ ਨੇ, ਇੱਥੇ ਹੁਣ ਇਹਨਾਂ ਨੂੰ ਕਾਫੀ ਜ਼ਿਆਦਾ ਕੁ ਫਰਕ ਫਰਕ ਪੈ ਗਿਆ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਸਾਂਝਾ ਕੀਤਾ ਜਾਵੇ। ਆ ਸਾਡੇ ਭੈਣ ਗੀਤਾ, ਤੁਸੀਂ ਹੁਣੇ ਇਹਨਾਂ ਨਾਲ ਗੱਲ ਕਰਕੇ ਹਟੇ ਆ, ਇਹਨਾਂ ਦੇ ਵੇ- ਦੇਖਿਆ ਇਹਨਾਂ ਤੇ ਜੋ ਹਾਲਾਤ ਸੀਗੇ, ਬਟ ਹੁਣੇ ਆਪਣਾ ਕਰੋਸ਼ੀਆ ਵਰਕ ਦੇਖੋ ਕਿੰਨੇ ਵਧੀਆ ਬਣਾ ਰਹੇ ਨੇ। ਹੁਣ ਇਹ ਮੋਜੇ ਬਣਾ ਰਹੇ ਨੇ, ਹੋਰ ਵੀ ਬਹੁਤ ਕੁਝ ਬਣਾਉਂਦੇ ਆ ਇਹ। ਆ ਦੇਖੋ ਕਿੰਨੀ ਸੋਹਣੀ ਫਲਾਵਰ ਡੋਲ ਆ। ਇਹ ਦੋ ਤਰ੍ਹਾਂ ਬਣ ਜਾਂਦੀ ਆ, ਇਹ ਬੁੱਕੇ ਵੀ ਬਣ ਜਾਂਦੀ ਆ, ਠੀਕ ਆ, ਉਹ ਏਦਾਂ ਡੋਲ ਵੀ ਬਣ ਜਾਂਦੀ ਆ। ਦੇਖੋ ਇਹਨਾਂ ਵਿੱਚ ਕਿੰਨਾ ਹੁਨਰ ਆ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਜਿਹੜੀਆਂ ਇਦਾਂ ਦੀ ਭੈਣਾਂ ਆਪਣੇ ਕੰਡੀਸ਼ਨ ਨੂੰ ਲੈ ਕੇ ਅਪਸੈਟ ਹੋਈਆਂ, ਆਪਣਾ ਇਦਾਂ ਦਾ ਕੰਮ ਕਰਕੇ ਅੱਗੇ ਵੱਧ ਸਕਣ।
ਅਹ ਫਿਲਹਾਲ ਆਪਾਂ ਇੱਕ ਇੱਕ ਮੇਲ ਵਾਰਡ 'ਚ ਗਏ ਆ, ਇੱਕ ਫੀਮੇਲ ਵਾਰਡ ਹੈ। ਇੱਦਾਂ ਹੀ ਇੱਕ ਫਲੋਰ ਦੇ ਉੱਪਰ ਤਿੰਨ ਵਾਰਡ ਨੇ ਨਾ, ਤਿੰਨ ਅਲੱਗ-ਅਲੱਗ ਹਾਲ ਹੁੰਦੇ ਆ। ਇੱਦਾਂ ਹੀ ਇਹ ਚਾਰ ਮੰਜ਼ਿਲ ਚਲੇ ਜਾਂਦੀ ਬਿਲਡਿੰਗ ਹੈ ਨਾ। ਅਹ ਸਾਨੂੰ ਅਹ ਤੁਹਾਡੇ ਤੋਂ ਗੁਜ਼ਾਰਿਸ਼ ਹੈ, ਪਲੀਜ਼ ਵੀਡੀਓ ਸਾਰੇ ਸਾਂਝੇ ਕਰਿਓ। ਪਤਾ ਨਹੀਂ ਕਿੰਨੀ ਜ਼ਿੰਦਗੀਆਂ ਬਚਾਉਣ ਦੇ ਵਿੱਚ ਤੁਸੀਂ ਸਿੱਧਾ ਸਹਿਯੋਗ ਕਰ ਦੋਗੇ। ਕਿੰਨੀਆਂ ਭੈਣਾਂ, ਕਿੰਨੇ ਵੀਰ ਕਈ ਕਈ ਸਾਲਾਂ ਤੋਂ ਕਮਰਿਆਂ 'ਚ ਬੰਦ, ਮਲ ਮੂਤਰ ਦੇ ਵਿੱਚ ਡੂੰਘੇ ਜ਼ਖਮਾਂ 'ਚ ਪਏ ਨੇ। ਜਦੋਂ ਆ ਤੁਹਾਡੇ ਸ਼ੇਅਰ ਕੀਤੇ ਵੀਡੀਓ ਉਹਨਾਂ ਤੱਕ ਪਹੁੰਚਦੇ ਨਾ, ਇੱਕ ਹੌਸਲਾ ਪਹੁੰਚਦਾ ਉਹਨਾਂ ਤੱਕ। ਉਹ ਦੇਖਦੇ ਆ ਵੀਡੀਓ, ਉਹਨਾਂ ਨੂੰ ਸ- ਹੌਸਲਾ ਹੁੰਦਾ, ਯਾਰ ਇਹ ਇਹ ਠੀਕ ਹੋਣ ਲੱਗ ਗਏ, ਅਸੀਂ ਵੀ ਹੋਵਾਂਗੇ। ਉਹ ਵੀ ਆਉਂਦੇ ਆ, ਉਹ ਵੀ ਠੀਕ ਹੁੰਦੇ ਆ। ਸੋ ਤੁਹਾਨੂੰ ਨਹੀਂ ਪਤਾ ਤੁਸੀਂ ਜਾਣੇ ਅਣਜਾਣੇ ਦੇ ਵਿੱਚ ਕਿੰਨੇ ਲੋਕਾਂ ਦੀ ਮਦਦ ਕਰ ਦੋਗੇ, ਜ਼ਿੰਦਗੀਆਂ ਬਚਾਉਣ ਦੇ ਵਿੱਚ ਸਹਿਯੋਗ ਕਰ ਦੋਗੇ। ਸੋ ਬਹੁਤ ਬਹੁਤ ਸ਼ੁਕਰ ਹੈ ਤੁਹਾਡਾ। ਵੀਡੀਓ ਜ਼ਰੂਰ ਸਾਂਝਾ ਕਰਿਓ। ਇਹ ਲਾਈਵ ਵੀਡੀਓ ਤੁਹਾਨੂੰ ਅੱਡ ਅੱਡ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਮਿਲ ਰਿਹਾ ਹੈ। ਸਾਂਝਾ ਕਰਨਾ ਤੁਹਾਡਾ ਫਰਜ਼ ਹੈ।
ਭੈਣ ਉਹਨਾਂ ਨੂੰ ਸਪੋਰਟ ਜ਼ਰੂਰ ਕਰਨੀ ਹੈ।
ਹਾਂਜੀ।
ਪਹਿਲੀ ਵਾਰ ਸਾਡੇ ਨਾਲ ਲਾਈਵ ਵੀਡੀਓ ਰਿਕਾਰਡ ਕਰ ਰਹੇ ਸੀਗੇ ਤੇ ਭੈਣ ਨੂੰ ਸਪੋਰਟ ਜ਼ਰੂਰ ਕਰਨੀ ਹੈ। ਮੈਂ ਇੱਥੋਂ ਘੱਟ ਲਾਈਵ ਵੀਡੀਓ ਰਿਕਾਰਡ ਕਰਿਆ ਕਰਨਾ, ਭੈਣ ਤੁਸੀਂ ਹੀ ਇੱਥੋਂ ਲੌਗਇਨ ਕਰਨੀ ਹੈ ਤੁਸੀਂ, ਠੀਕ ਹੈ?
ਹਾਂਜੀ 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 ਹਾਂਜੀ।
ਇਹ ਜ਼ਿੰਮੇਵਾਰੀ ਨਿਭਾਉਂਗੇ?
ਹਾਂਜੀ ਹਾਂਜੀ, ਜ਼ਰੂਰ ਵੀਰ ਜੀ।
ਠੀਕ ਹੈ, ਭੈਣ ਨੂੰ ਸਪੋਰਟ ਤੁਸੀਂ ਕਰਨੀ ਹੈ, ਠੀਕ ਹੈ ਜੀ। ਫਤਿਹ ਦੀ ਸਾਥ ਨਾਲ ਵੀਡੀਓ ਕਲੋਜ਼ ਕਰੀਏ ਜੀ।
ਹਾਂਜੀ ਹਾਂਜੀ, waheguru ਜੀ ਕਾ ਖਾਲਸਾ, waheguru ji ਕੀ ਫਤਿਹ।
waheguru ji ਕਾ ਖਾਲਸਾ, waheguru ji ਕੀ ਫਤਿਹ।